ਸਾਹਮਣੇ ਵੀ ਚਾਹ ਦਾ ਡਿਆ ਵਾ ਪ੍ਰਬੰਧ ਹੋਣ। ਹੀਰੇ ਭਾ, ਪੂਰੀ ਸੇਵਾ ਕਰਨੀ ਆਪਾਂ।
ਮਹਾਰਾਜ ਇਹ guru ਪਿਆਰਿਓ, ਸੇਵਾ ਚੱਲਣ ਦੀ ਹੈ ਚਾਹ ਪਕੌੜਿਆਂ ਦੀ, ਛੇਤੀ ਤੋਂ ਛੇਤੀ ਪਹੁੰਚੋ।
ਹਾਂਜੀ, ਚਾਚੇ ਹੁਣਾਂ ਨੂੰ ਮੈਂ ਕਿਹਾ ਸੀ ਤੁਸੀਂ ਕਰੋ ਸੇਵਾ, ਪਰ ਇੱਥੇ ਨਿਆਣੇ ਕਰਨ ਡਿਆ ਪਏ ਸੇਵਾ।
ਨਹੀਂ, ਬੱਚਿਆਂ ਨੂੰ ਹੁਣ ਅੱਗੇ ਕਰਨਾ ਚਾਹੀਦਾ ਨਾ ਹੁਣ।
ਬੱਚਿਆਂ ਨੂੰ ਅੱਗੇ ਕਰੀਏ। ਤੇ ਇੱਧਰ ਪਾਲਕੀ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ Vlog ਤੇ ਨਵੇਂ ਸਫ਼ਰ ਤੇ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਅੱਜ ਦੇ Vlog ਵਿੱਚ ਦੇਖਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਤੁਰਿਆ ਆ, ਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਉੱਥੇ ਜਾ ਕੇ ਆਪਾਂ ਸੇਵਾ ਕਰਨੀ ਆ, ਚਾਹ ਦੇ ਨਾਲ ਕੁਝ ਮਟਰੀ, ਸ਼ਾਇਦ ਲੰਗਰ ਦਾ ਪ੍ਰਬੰਧ ਕੀਤਾ ਗਿਆ ਆ, ਕਿਉਂਕਿ ਉਹ ਨਗਰ ਕੀਰਤਨ ਇੱਥੋਂ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਪੂਰੇ ਪਿੰਡਾਂ ਥਾਣੀ ਹੋ ਕੇ ਇੱਥੋਂ ਰੋਡ ਥਾਣੀ ਲੰਘੇਗਾ। ਤੇ ਆਪਾਂ ਉਹਨਾਂ ਲਈ ਜੋ ਕਿ ਲੰਗਰ ਦਾ ਪ੍ਰਬੰਧ ਜੋ ਵੀ ਕੀਤਾ ਆ ਉਹਨਾਂ ਲਈ ਕੀਤਾ ਆ, ਇਸ ਲਈ ਆਪਾਂ ਜਾ ਕੇ ਸੇਵਾ ਕਰੀਏ। ਪਹਿਲਾਂ ਦੇਖਦੇ ਹਾਂ ਗੁਰਦੁਆਰਾ ਸਾਹਿਬ ਕਿੰਨਾ ਕੁ ਲੰਗਰ ਬਣਾ ਚੁੱਕੇ ਆ ਜਾਂ ਚਾਹ ਪਾਣੀ ਬਣਾ ਚੁੱਕੇ ਆ। ਇੱਧਰ ਆਪਣਾ ਅਗਮ ਵੀ।
ਸਤਿ ਸ਼੍ਰੀ ਅਕਾਲ।
ਅਗਮ, ਕੀ ਹਾਲ ਆ? ਠੀਕ ਆ?
ਵਧੀਆ।
ਤੇ ਸੇਵਾ ਪੂਰੀ ਕਰਨੀ ਆ, ਠੀਕ ਆ?
ਠੀਕ ਆ ਭਾਈ।
ਤੇ ਜੇ ਚੈਨਲ ਤੇ ਤੁਸੀਂ ਨਵੇਂ ਜੀ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਥੋੜੇ ਦਿਨਾਂ ਤੱਕ ਆਪਣੇ ਹੋਰ ਆਉਣ ਵਾਲੇ Vlog ਆਉਣਗੇ। ਕਿਉਂ ਅਗਮ?
ਪੂਰੀ ਗੱਲ ਪੂਰਾ ਕੰਮ ਕਰ ਜੋਰ ਖਿੱਚ ਕੇ।
ਹੈਂ? ਹੁਣ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਤੇ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਮਿੱਤਰੋ ਤੁਸੀਂ ਇੱਧਰ ਵੇਖ ਸਕਦੇ ਜਸਬੀਰ ਦੇ ਨਾਲ ਬੱਬੂ। ਇਹ ਕਿੰਨੇ ਵੇਰ ਦੇ? ਹਾਂ ਜਸਬੀਰ, ਕਿੱਦਾਂ?
ਵਧੀਆ ਵਧੀਆ ਵੀਰੇ।
ਤੇ ਕਦੋਂ ਦਾ ਡਿਆ?
ਆਪਾਂ ਦੋ ਕੁ ਵਜੇ ਦੇ ਲੱਗੇ ਨਾ, ਹਨਾ ਬੱਬੂ? ਹਾਂ, ਦੋ ਕੁ ਵਜੇ ਦੇ।
ਦੋ ਵਜੇ ਦੇ ਡੇ ਆ ਤੇ ਚਾਹ ਪੂਰੀ ਰੈਡੀ ਹੋ ਗਈ ਆ।
ਬਾਕੀ ਚਾਹ ਜਿਹੜਾ ਪੀ ਲੂਗਾ ਯਾਦ ਕਰੂਗਾ।
ਚਾਹ ਦੇ ਨਾਲ ਕੀ ਕੀ?
ਮਟਰੀ। ਮੈਂ ਕਿਹਾ ਚਾਹ ਇਦਾਂ ਦੀ ਬਣਾਈ ਨਾ, ਲੋਕੀ ਕਹਿਣਗੇ ਕਿ ਚਾਹ ਨਹੀਂ ਆ, ਜਿਹੜਾ ਸ਼ਹਿਦ ਹੀ ਆ।
ਮਟਰੀ? ਅੱਛਾ, ਨਹੀਂ ਸਹੀ ਸਹੀ ਆ। ਇਹ ਲੰਗਰ ਦੀ ਪੂਰੀ ਸੇਵਾ ਇੱਥੇ ਹੋਣ ਡਈ। ਗੁੜ ਵਾਲੀ ਚਾਹ ਬਣਾਈ ਅਗਲਿਆਂ ਤੇ ਖੰਡ ਨਹੀਂ ਪਾਈ। ਇੱਧਰ ਗੁਰਜੋਤ ਫੋਨ ਡਿੱਗ ਗਿਆ ਲੱਗਦਾ।
ਨਹੀਂ, ਬਚਾ ਬਚਾ ਵਾ ਜੇ।
ਬਚ ਗਿਆ ਵਾ, ਬਚਣਾ ਚਾਹੀਦਾ ਵਾ। ਆਹ ਕੇਤਲੀਆਂ ਆਪਾਂ ਇੱਥੇ ਰੱਖੀਆਂ, ਗਲਾਸੀਆਂ ਆ, ਬਾਹਰ ਟੇਬਲ ਲਾਇਆ ਵਾ। ਇਹ ਟੇਬਲ ਕਿੱਥੇ ਗਿਆ ਓਏ? ਆਹ ਹੋਈ ਆ, ਬਾਹਰ ਟੇਬਲ ਲਾਇਆ ਵਾ ਤੇ ਟੇਬਲ ਤੇ ਕੋਈ ਨਹੀਂ। ਕਰਦੇ ਆ ਸੇਵਾ ਹੁਣ, ਆਂਦੇ ਆਉਣ ਵਾਲਾ ਨਗਰ ਕੀਰਤਨ, ਨਗਰ ਕੀਰਤਨ ਆਉਣ ਵਾਲਾ ਵਾ ਤੇ ਕਰਦੇ ਆ। ਚਲੋ ਫਿਰ ਬਾਹਰ ਜਾ ਕੇ ਸੇਵਾ। ਆਪਣੇ ਹਰਸ਼ ਵੀ ਆ ਚੁੱਕੇ ਨੇ। ਹੋਰ ਹਰਸ਼, ਕੀ ਹਾਲ ਚਾਲ ਆ?
ਵਧੀਆ ਭਾਜੀ, ਤੁਸੀਂ ਦੱਸੋ?
ਵਧੀਆ ਵਧੀਆ। ਅੱਜ ਪੱਗ ਪੂਰੀ ਠੋਕ ਕੇ ਬੰਨੀ ਲਾਲ।
ਨਹੀਂ, ਠੋਕੀ ਨਹੀਂ ਆ, ਪੂਰੀ ਬੰਨੀ ਐਂਡ ਜੀ।
ਹਾਂ, ਐਂਡ ਜੀ ਬੰਨੀ ਆ, ਠੀਕ ਆ। ਤੇ ਚਾਹ ਦੀ ਸੇਵਾ ਕਰਨੀ ਆ ਕਿ ਬਾ?
ਚਾਹ ਦੀ ਸੇਵਾ ਕਰਨੀ, ਤਾਈਓ ਤੇ ਆਏ ਭਾਜੀ।
ਠੀਕ ਆ ਕਿ ਵਧੀਆ ਵਾ।
ਆਉਣ ਲੱਗਾ ਵਾ।
ਆ ਆਪਣੇ ਹੀਰੇ ਹੀਰਾ ਭਾ ਵੀ।
ਹਨਾ ਮਹਾਰਾਜ, ਇਹ guru ਪਿਆਰਿਓ, ਸੇਵਾ ਚੱਲਣ ਦੀ ਹੈ ਚਾਹ ਪਕੌੜਿਆਂ ਦੀ, ਛੇਤੀ ਤੋਂ ਛੇਤੀ ਪਹੁੰਚੋ।
ਹੀਰੇ ਭਾ, ਪੂਰੀ ਸੇਵਾ ਕਰਨੀ ਆਪਾਂ। ਹਾਂਜੀ ਹਾਂਜੀ, ਪੂਰੀ ਸੇਵਾ, ਠੀਕ ਆ।
ਬਿਲਕੁਲ ਜੀ, ਬਿਲਕੁਲ।
ਮਟਰੀ ਆਪਾਂ ਲਿਆ ਕੇ ਇੱਥੇ ਰੱਖਤੀ ਆ ਤੇ ਨਾਲ ਉਹ ਸਾਹਮਣੇ ਚਾਹ ਦੀ ਇੱਕੋ ਕੇਤਲੀ ਹਜੇ ਰੱਖੀ ਆ, ਹਜੇ ਚਾਹ ਲਿਆਉਣੀ ਆ। ਆ ਆਪਣੇ ਨਮਨ ਵੀਰ ਖਲੋਤੇ ਆ। ਹੋਰ ਨਮਨ, ਕੀ ਹਾਲ ਆ? ਸੇਵਾ ਪੂਰੀ ਜ਼ੋਰ ਨਾਲ।
ਮੁੰਨਾ, ਸੜਕ ਤੇ ਨਹੀਂ ਜਾਣਾ ਅਗਮ, ਸੜਕ ਤੇ ਨਹੀਂ ਜਾਣਾ, ਇੱਥੇ ਪਿੱਛੇ ਵੇ ਪਿੱਛੇ।
ਤੇ ਆਪਾਂ ਮਟਰੀ ਆ ਹੁਣ ਕੱਲੀ ਮਟਰੀ ਆ, ਕਿਉਂਕਿ ਅੱਗੇ ਇੱਕ ਹੋਰ ਲੰਗਰ ਲੱਗਾ ਨਾ ਸਾਹਮਣੇ।
ਹਾਂ, ਅੱਗੇ ਅੱਗੇ ਬ੍ਰੈਡ ਨਹੀਂ
ਅੱਛਾ, ਅੱਗੇ ਆਂਦੇ ਬ੍ਰੈਡ ਤੇ ਨਿਊਟਰੀ ਦਾ ਲੰਗਰ ਲੱਗਾ ਆ। ਹਜੇ ਉਹ ਗਰਾਊਂਡ ਲਾਗੇ ਪਹੁੰਚੀ ਆ ਤੇ ਸੰਗਤ ਹੌਲੀ ਹੌਲੀ ਭੀੜ ਪੈਣ ਡੈ ਪਈ ਆ।
ਉਹ ਗਟਕੇ ਵਾਲੇ ਅੱਗੇ ਆ।
ਇੱਥੇ ਆਪਣੇ ਚਾਚੇ ਖਲੋਤੇ ਦੋਵੇਂ। ਤੇ ਚਾਚਾ ਜੀ, ਕੀ ਹਾਲ ਚਾਲ? ਠੀਕ ਜੇ? ਵਧੀਆ। ਤੇ ਸੇਵਾ ਪੂਰੇ ਜ਼ੋਰ ਨਾਲ ਕਰਨੀ ਆਪਾਂ, ਹਨਾ?
ਪੂਰੇ ਜੋਰਾਂ ਸ਼ੋਰਾਂ ਨਾਲ।
ਨਗਰ ਕੀਰਤਨ ਆਉਣ ਵਾਲਾ, ਆਪਾਂ ਪੂਰੀ ਸੇਵਾ ਕਰਨੀ ਆ। ਚਲੋ ਜੀ, ਨਿਆਣਿਆਂ ਨੇ ਤੇ ਪੂਰੀ ਸੇਵਾ ਤਿਆਰ ਕਰਤੀ ਆ, ਕਿਉਂਕਿ ਅ, ਗਲਾਸੀਆਂ ਲਾਉਣ ਡਿਆ ਪਿਆ। ਸੇਵਾ ਦੀ ਤਿਆਰੀ ਇਹਨਾਂ ਸ਼ੁਰੂ ਕਰਤੀ ਆ। ਤੇ ਬਾਕੀ ਚਾਚੇ ਹੁਣਾਂ ਨੂੰ ਮੈਂ ਕਿਹਾ ਸੀ ਤੁਸੀਂ ਕਰੋ ਸੇਵਾ, ਪਰ ਇੱਥੇ ਨਿਆਣੇ ਕਰਨ ਡਿਆ ਪਏ ਸੇਵਾ।
ਬੱਚਿਆਂ ਨੂੰ ਹੁਣ ਅੱਗੇ ਕਰਨਾ ਚਾਹੀਦਾ ਨਾ ਹੁਣ।
ਬੱਚਿਆਂ ਨੂੰ ਅੱਗੇ ਕਰੀਏ।
ਹਾਂ, ਬੱਚਿਆਂ ਨੂੰ ਕੋਈ ਦੱਸਣਾ ਪੈਣਾ ਨਾ ਸੇਵਾ ਕਰਨ ਬਾਰੇ।
ਹਾਂਜੀ ਹਾਂਜੀ।
ਕੋਈ ਨਹੀਂ, ਵੱਡੇ ਲਾਗੇ ਖਲੋਤੇ ਸਾਰੇ ਜਾਣੇ, ਕੋਈ ਚੱਕਰ ਨਹੀਂ।
ਅ, ਪੂਰਾ ਪੂਰਾ। ਰਾਇਆ ਵੀ ਇੱਥੇ ਆ ਗਿਆ ਵਾ। ਰਾਇਆ ਗਿਆ ਸੀ ਨਗਰ ਕੀਰਤਨ ਦੇ ਨਾਲ ਤੇ ਇਹ ਹੁਣ ਨਗਰ ਕੀਰਤਨ ਤੇ ਹੋ ਗਿਆ ਗਾ। ਹਾਂ ਰਾਏ, ਕੀ ਹਾਲ ਚਾਲ ਆ?
ਬਾ ਵਧੀਆ।
ਵਧੀਆ ਚੱਲਣ ਡਿਆ?
ਸਭ ਵਧੀਆ।
ਤੇ ਨਗਰ ਕੀਰਤਨ ਤੇ ਨਜ਼ਾਰਾ ਆਇਆ ਪੂਰਾ?
ਪੂਰਾ ਪੂਰਾ।
ਕਿੰਨੇ ਪਿੰਡ ਘੁੰਮੇ?
ਪਿੰਡ ਚਾਰ ਪੰਜ ਘੁੰਮ ਹੀ ਲਏ ਪਿੰਡ।
ਚਾਰ ਪੰਜ। ਤੇ ਲੰਗਰ ਰਾਹ 'ਚ
ਸਾਰੇ ਲੰਗਰ, ਕੋਈ ਛੱਡਿਆ ਨਹੀਂ।
ਕੋਈ ਨਹੀਂ ਛੱਡਿਆ। ਹੁਣ ਫਲਾਈ ਸਾਹਿਬ
ਕੋਈ ਨਹੀਂ। ਰਾਹੀ ਸਾਹਿਬ ਨਹੀਂ ਜਾਇਆ ਜਾਣਾ, ਮਾਫੀ ਹੈ।
ਨਹੀਂ ਜਾਇਆ ਜਾਣਾ, ਮਾਫੀ ਆ। ਨਗਰ ਕੀਰਤਨ ਆ ਚੁੱਕਿਆ ਆ ਤੇ ਆਪਣੇ ਇੱਧਰ ਝਾੜੂ ਵਾਲੀ ਸੇਵਾ ਹੋ ਰਹੀ ਆ ਤੇ ਬਾਕੀ ਉਧਰਲੇ ਬੰਨੇ ਪਿੱਛੇ ਅਜੇ ਨਗਰ ਕੀਰਤਨ ਆ ਰਿਹਾ ਆ। ਆਪਣੀ ਸੇਵਾ ਚੱਲਣ ਡਈ। ਇੱਥੇ ਚਾਚੇ ਨੇ ਫੜ ਲਈ ਆ ਕੇਤਲੀ ਚਾਹ ਦੀ ਤੇ ਆਪਣੀ ਇੱਥੇ ਗਲਾਸੀਆਂ ਵਾਲੀ। ਉਹ ਮਿੱਤਰੋ, ਸਾਹਮਣੇ ਤੁਸੀਂ ਵੇਖ ਸਕਦੇ ਜੇ, ਸਾਹਮਣੇ ਵੀ ਚਾਹ ਦਾ ਡਿਆ ਵਾ ਪ੍ਰਬੰਧ ਹੋਣ। ਤੇ ਇੱਧਰ ਨਗਰ ਕੀਰਤਨ ਆਊਗਾ ਹੁਣ ਅੱਗੇ ਤੇ ਫੇਰ ਗੱਤਕੇ ਵਾਲਾ ਸਿਸਟਮ, ਸਾਹਮਣੇ ਗੱਤਕੇ ਆ। ਇੱਧਰ ਨਗਾਰਾ ਚੱਲਣ ਡਿਆ ਵਾ। ਪੰਜ ਪਿਆਰੇ ਵੀ ਆ ਚੁੱਕੇ ਨੇ ਤੇ ਪੰਜ ਪਿਆਰੇ ਮਗਰ ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ। ਤੇ ਚਲੋ ਆਓ guru ਸਾਹਿਬ, ਚੱਲਦੇ ਆ, ਮੱਥਾ ਟੇਕਦੇ ਆ। ਆਪਣੇ ਹਰਸ਼ ਵੀਰ ਇੱਥੇ ਮਟਰੀ ਦੀ ਸੇਵਾ ਕਰਦੇ ਹੋਏ ਪੂਰੀ ਸੇਵਾ ਨਿਭਾਉਣ ਡੇ ਆ ਮਟਰੀ ਦੀ। ਤੇ ਇੱਧਰ ਪਾਲਕੀ ਸਾਹਿਬ। ਘਰ ਵਾਪਸ ਆ ਚੁੱਕੇ ਆ ਤੇ ਘਰ ਇੱਧਰ ਤੁਸੀਂ ਵੇਖੋ, ਨਾਲ ਆਪਾਂ ਹੋਰ ਵੀ ਖਾਣ ਨੂੰ ਸਮਾਨ ਵੀ ਲੈ ਆਏ ਆ। ਤੇ ਇੱਧਰ ਫੁੱਟਬਾਲ ਚੱਲਣ ਡਿਆ ਵਾ ਘਰੇ। ਹੁਣ ਰਾਤ ਪੈ ਚੁੱਕੀ ਆ ਤੇ ਹੁਣ ਆਪਾਂ ਚੱਲਦੇ ਆ, ਪਹਿਲਾਂ ਬਾਹਰ ਜਾਂਦੇ ਆ। ਤੇ ਉਹ ਤੋਂ ਪਹਿਲਾਂ ਤੁਸੀਂ ਇੱਧਰ ਚੈੱਕ ਕਰੋ, ਅਗਮਪ੍ਰੀਤ ਸਿੰਘ ਨੇ ਆਪ ਇਹ ਦਮਾਲਾ ਬੰਨਿਆ ਵਾ ਤੇ ਟਰਾਈ ਕੀਤੀ ਆ ਫਸਟ ਟਾਈਮ ਤੇ ਵਧੀਆ ਲੱਗਾ ਤੇ ਕਮੈਂਟ 'ਚ ਜ਼ਰੂਰ ਦੱਸਿਓ। ਅਗਮ, ਆਪੇ ਕੀਤਾ ਵਾ ਨਾ? ਮੈਂ ਝੂਠ ਨਾ ਬੋਲਦਾ।
ਹਾਂਜੀ ਹਾਂਜੀ।
ਉਹ ਚਾਚੇ ਨੇ ਨਹੀਂ ਮਾਸਾ ਵੀ ਟਰਾਈ ਕੀਤੀ, ਇਹ ਸਭ ਅਗਮ ਨੇ ਕੀਤਾ ਵਾ। ਤੇ ਹੁਣ ਆਪਾਂ ਚੱਲਦੇ ਆਂ ਬਾਹਰ। ਹਾਂਜੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆਂ ਕਾਲੀਆ ਸਟੋਰ ਤੇ। ਤੇ ਇੱਥੇ ਵੀ ਤੁਹਾਨੂੰ ਹੁਣੇ ਦੱਸਦੇ ਆਂ। ਇੱਧਰ ਵੇਖੋ ਕ੍ਰਿਸਮਸ ਟਰੀ, ਤੇ ਇੱਥੇ ਕ੍ਰਿਸਮਸ ਦਾ ਨਵਾਂ ਤੋਂ ਨਵਾਂ ਸਮਾਨ ਆਇਆ ਵਾ। ਤੇ ਇੱਧਰ ਚੈੱਕ ਕਰੋ ਕ੍ਰਿਸਮਸ ਟਰੀ ਤੇ ਨਾਲ ਹੋਰ ਸਜਾਵਟ ਦਾ ਜੋ ਵੀ ਸਾਰਾ ਸਮਾਨ ਇੱਥੋਂ ਮਿਲਦਾ। ਉਹ ਉੱਤੇ ਤੁਸੀਂ ਬੋਰਡ ਦੇਖ ਸਕਦੇ ਜੇ, ਕਾਲੀਆ ਸਟੋਰ, ਇਹ ਉਹ ਨੰਬਰ ਵੀ ਉੱਤੇ ਲਿਖਿਆ ਵਾ। ਤੇ ਜੋ ਸਮਾਨ ਸਮੂਨ ਲੈਣਾ ਹੋਊਗਾ ਇੱਥੇ ਕਾਲ ਕਰਕੇ ਤੇ ਤੁਸੀਂ ਆ ਸਕਦੇ ਜੇ। ਪਿੰਡ Wadala Granthian ਵਿੱਚ ਇਹ ਮਿਲਦਾ। ਇੱਧਰ ਇਹਨਾਂ ਨੇ ਜੋ ਸਰਦੀਆਂ ਦੇ ਕੱਪੜੇ ਵਗੈਰਾ ਉਹ ਸਭ ਰੱਖੇ ਆ। ਤੇ ਆਹ ਇੱਥੇ ਕੰਮ ਕਰਨ ਵਾਲਾ ਆਪਣਾ ਬੁੱਧੂ ਸ਼ਾਹ, ਤੇ ਇੱਧਰ ਦੁਕਾਨਦਾਰ ਵੱਡੇ ਮਾਲਕ ਦੁਕਾਨ ਦੇ ਇਹ ਆਪਣੇ ਅੰਕਲ ਜੀ ਨੇ, ਤੇ ਇੱਧਰ ਛੋਟੇ ਮਾਲਕ ਰੋਹਿਤ ਹੁਣੀ। ਤੇ ਪਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੇ, ਆਪਣੇ ਚੱਲਦੇ ਆ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੇ ਉਹ ਇੱਥੋਂ ਫੋਟੋ ਵਗੈਰਾ ਜੋ ਵੀ ਤੁਹਾਨੂੰ ਪ੍ਰਿੰਟ ਜਾਂ ਹੋਰ ਫੋਟੋਆਂ ਚਾਹੀਦੀਆਂ ਉਹ ਵੀ ਇੱਥੋਂ ਮਿਲਦੀਆਂ ਵਾ। ਤੇ ਜਿਹੜੇ ਤੇ ਸਿੱਖ ਆ ਉਹਨਾਂ ਨੇ ਤੇ ਸ਼ਹੀਦੀ ਦਿਹਾੜੇ ਮਨਾਉਣੇ ਆ, ਤੇ ਕ੍ਰਿਸਮਸ ਸਿੱਖਾਂ ਦਾ ਤਿਉਹਾਰ ਹੈ ਨਹੀਂ ਆ, ਨਾ ਹਿੰਦੂਆਂ ਦਾ, ਹਨਾ। ਇਹ ਇਕੱਲਾ ਕ੍ਰਿਸਚਨ ਲੋਕਾਂ ਦਾ ਵਾ, ਇਸ ਲਈ ਦੁਕਾਨਦਾਰੀ ਆ, ਉਹਨਾਂ ਨੇ ਤੇ ਸਮਾਨ ਰੱਖਣਾ ਵਾ। ਇਸ ਕਰਕੇ ਜੋ ਸਮਾਨ ਲੈਣਾ ਵਾ ਇੱਥੋਂ ਮਿਲ ਸਕਦਾ ਆ। ਤੁਸੀਂ ਵੇਖ ਸਕਦੇ ਸਜਾਵਟ ਲਈ। ਤੇ ਇੱਧਰ ਵੀ ਇਹਨਾਂ ਨੇ ਆਹ ਥੋੜ੍ਹਾ ਸਮਾਨ ਰੱਖਿਆ ਵਾ। ਆਹ ਇੱਧਰ ਮਾਸਕ ਮੂਸਕ ਰੱਖੇ ਜੋ ਸੈਂਟਾ ਕਲੋਜ਼ ਦੇ ਹੁੰਦੇ ਆ। ਤੇ ਇੱਧਰ ਲੜੀਆਂ ਵਗੈਰਾ ਰੱਖੀਆਂ ਵਾ। ਇਹ ਆਪਣੇ ਇੱਥੋਂ ਦੁਕਾਨ ਤੋਂ ਮਿਲ ਜਾਂਦੇ। ਹੋਰ ਵੀ ਕਾਫੀ ਕੁਝ ਦੁਕਾਨ ਤੇ ਆ। ਤੇ ਇਹ Wadala Granthian 'ਚ ਦੁਕਾਨ ਪੈਂਦੀ ਆ। ਆਜੋ ਇਹਨਾਂ ਨਾਲ ਗੱਲ ਕਰਦੇ ਆ ਹੁਣ। ਤੇ ਆਓ ਆਪਣੇ ਅੰਕਲ ਜੀ ਨਾਲ ਗੱਲ ਕਰਦੇ ਆ। ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਦੱਸੋ ਆਪਣੇ ਥੋੜ੍ਹੇ ਜਿਹੜੇ ਵੇਖਣ ਦੇ ਫੈਨਸ, ਇਹਨਾਂ ਨੂੰ ਥੋੜ੍ਹਾ ਦੱਸੋ ਵੀ ਕਿੱਦਾਂ ਕਿੱਥੇ ਦੁਕਾਨ ਪੈਂਦੀ ਆ ਤੇ ਸਮਾਨ ਕੀ ਰੇਟ ਤੇ ਤੁਸੀਂ ਦੇਣ ਡੇ ਜੇ।
ਅਸੀਂ ਸਾਡਾ ਕਾਦੀ ਰੋਡ ਦੁਕਾਨ ਆ ਜੀ।
ਹਾਂਜੀ।
ਸਕੂਲ, ਪ੍ਰਾਇਮਰੀ ਸਕੂਲ ਸਾਹਮਣੇ ਦੁਕਾਨ ਆਪਣੀ Wadala Granthian.
ਠੀਕ ਠੀਕ।
ਤੇ ਆਪਣੇ ਕਿਸਮ ਦਾ ਸਮਾਨ ਲੈਣਾ ਨਵਾਂ, ਇਹਨਾਂ ਮਤਲਬ ਹੋਲਸੇਲ ਰੇਟ ਦਿੰਦੇ ਹਾਂ।
ਹਾਂਜੀ ਹਾਂਜੀ। ਠੀਕ ਠੀਕ।
ਬਹੁਤ ਜੈਨੂਇਨ ਰੇਟ ਦੇਵਾਂਗੇ, ਸਸਤਾ ਰੇਟ ਲਾਵਾਂਗੇ, ਕੋਈ ਭਾਵੇਂ ਬ- ਕੋਈ ਬੱਚਾ ਬੱਚਾ ਵੀ ਆਵੇ, ਸਿਆਣਾ ਆਵੇ, ਰੇਟ ਇੱਕੋ ਹੀ ਲਾਵਾਂਗੇ ਨਾ।
ਹਾਂਜੀ। ਪੂਰਾ ਸਸਤਾ ਰੇਟ। ਠੀਕ ਠੀਕ।
ਹਾਂਜੀ।
ਤੇ ਨਵੇਂ ਸਾਲ ਦਾ ਵੀ ਸਾਰਾ ਸਮਾਨ ਹੈ ਨਾ ਆਪਣੇ ਕੋਲ?
ਨਵਾਂ ਸਾਲ ਦਾ ਸਾਰਾ ਸਮਾਨ ਰੱਖਿਆ ਜੀ।
ਠੀਕ ਠੀਕ।
ਹਾਂਜੀ, ਕੋਈ ਆਲਾ ਵਗੈਰਾ ਗਿਫਟ ਵਗੈਰਾ ਆਲਾ ਸਾਰਾ ਸਮਾਨ ਰੱਖਿਆ।
ਹਾਂਜੀ, ਆਹ ਤੁਸੀਂ ਪਿੱਛੇ ਵੇਖ ਸਕਦੇ ਗਿਫਟ ਵਗੈਰਾ ਵੀ ਸਭ ਇਹਨਾਂ ਨੇ ਰੱਖੇ ਆ।
ਹਾਂਜੀ।
ਤੇ ਜਿੰਨ ਵੀ ਆਉਣਾ ਵਾ, ਉਹ ਸਾਹਮਣੇ ਸਕੂਲ ਵੀ ਪੈਂਦਾ। ਹੁਣ ਤੇ ਹਨੇਰਾ ਹੋ ਗਿਆ ਵਾ, ਵੈਸੇ ਮਾੜਾ ਮੋਟਾ ਵਿਖਣ ਡਿਆ ਵਾ, ਉਹ ਲਿਖਿਆ ਆਉਣ ਡਿਆ ਵਾ।
ਹਾਂਜੀ।
ਤੇ ਇਹ ਦੁਕਾਨ ਇੱਥੇ ਪੈਂਦੀ ਆ ਆਪਣੇ ਕਾਦੀਆਂ ਰੋਡ ਤੇ ਬਟਾਲਾ ਵੱਲ ਵੀ। ਤੇ ਤੁਸੀਂ ਆ ਜਾਣਾ, ਅੱਡੇ ਤੇ ਪੈ ਜਾਂਦੀ ਆ। ਆਹ ਨੰਬਰ ਇੱਥੇ ਲਿਖਿਆ ਵਾ ਤੇ ਨੰਬਰ ਨੋਟ ਕਰ ਦਿਓ। ਗੱਟੂ ਗੱਟੂ ਵਗੈਰਾ ਮਤਲਬ ਵੀ ਪਤੰਗਾਂ ਪਤੰਗਾਂ ਤੇ ਆ ਜਿਹੜੇ ਗੱਟੂ ਆ ਇਹ ਮਿਲਦੇ ਆ, ਦੂਸਰੇ ਗੱਟੂ ਹੈ ਨਹੀਂ ਆ, ਉਹ ਤੁਹਾਨੂੰ ਪਤਾ ਉਹਦੀ ਫੜ ਹੁੰਦੀ ਆ। ਹਾਂਜੀ ਮਿੱਤਰੋ, ਹੁਣ ਆ ਚੁੱਕੇ ਆ ਆਪਾਂ ਘਰ। ਤੇ ਇੱਧਰ ਦੇਖੋ ਸਾਹਮਣੇ ਵੇਖਦੇ ਹਾਂ ਥੋੜ੍ਹੇ ਬਹੁਤੇ ਕਾਰਟੂਨ। ਤੇ ਬਾਅਦ ਚ ਕਰਦੇ ਆ ਫਿਰ ਕੰਟੀਨਿਊ। ਹੁਣ ਆਪਾਂ ਆ ਚੁੱਕੇ ਆ ਆਪਣੇ ਸਿੰਘ ਬੇਕਰ ਚ ਆ ਗਏ ਆ। ਆਹ ਰਾਜੇ ਵੀਰ ਨੇ ਕੌਣ ਪਾਰਟੀ ਕੌਣ ਦੇਣ ਡਿਆ ਵਾ?
ਇਹ ਪਾਰਟੀ ਸਲਾਹਕਾਰ ਸਾਡੇ ਜਸਵੀਰ ਜੀ
ਸੀ I D.
Jasbir ਸਿੰਘ ਕਾਹਦੀ?
ਦਿੰਦੇ ਆ।
ਸੀ I D the?
ਆਹੋ।
ਸੀ I D the party ਇਹ ਦੇਣ ਡੇ ਆ। ਆ ਇੱਧਰ ਪੈਟੀਆਂ ਕਰਾਤੀਆਂ ਵਾ ਤੇ ਚਲੋ ਛਕਦੇ ਆ, ਵੇਖਦੇ ਆ। ਇੱਧਰ ਬਾਕੀ ਮਿੱਤਰੋ ਉਹ ਸਾਹਮਣੇ ਤੁਸੀਂ ਵੇਖ ਸਕਦੇ ਜੇ, ਉਹ ਬਾਕੀ ਆਪਣੇ ਸਾਰੀ ਗੈਂਗ ਉੱਥੇ ਬੈਠੀ ਆ, ਇਹ ਆਪਣੇ ਸੀ I D fans. ਇੱਧਰ ਵੀ ਮਿੱਤਰੋ ਆ ਆਪਣੇ ਵੀਰ ਕ੍ਰਿਕਟ ਆਪਣੇ ਨਾਲ ਖੇਡਦੇ ਰਹੇ। ਹੋਰ ਵੀਰ ਕੀ ਹਾਲ ਚਾਲ ਨੇ?
ਹਾਂਜੀ ਹਾਂਜੀ, ਵਧੀਆ ਭਾਜੀ, ਤੁਸੀਂ ਦੱਸੋ?
ਵਧੀਆ।
ਹਾਂਜੀ ਹਾਂਜੀ ਭਾਜੀ।
ਤੇ ਬਾਕੀ ਆ ਆਪਣੇ ਵੀਰਾਂ ਸਾਰਿਆਂ ਨੇ ਸੀ I D video ਵੇਖੀ ਆ, ਤੇ ਕਿੱਦਾਂ ਦੀ ਭਾਜੀ ਵੀਡੀਓ ਲੱਗੀ ਤੁਹਾਨੂੰ?
ਭਾਈ ਬਹੁਤ ਵਧੀਆ ਭਾਜੀ।
ਵਧੀਆ ਲੱਗੀ ਸਾਰਿਆਂ ਨੂੰ? ਠੀਕ ਆ ਵੀਰ, ਏਦਾਂ ਹੀ ਸਪੋਰਟ ਰੱਖੋ।